ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page Punjabi ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, Punjabi civics ਤੇ ਹਿਸਟਰੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ E T T paper one ਤੇ ਮਾਸਟਰ ਕੈਡਰ ਦੇ ਵਾਰਤਕ, ਜਿਸ ਦਾ ਲੇਖਕ ਹੈ ਜੀ Balraj Sahni। ਵਾਰਤਕ 'ਚ ਇੱਕ ਵਾਰਤਕਕਾਰ Balraj Sahni ਦੇ ਬਾਰੇ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦਾਂਗੀ। Balraj Sahni ਦਾ ਜਿਹੜਾ ਜੀਵਨ ਕਾਲ ਹੈ ਉੱਨੀ ਸੌ ਤੇਰਾਂ ਤੋਂ ਉੱਨੀ ਸੌ ਤਿਹੱਤਰ ਈਸਵੀ, ਬੜਾ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਉਹਨਾਂ ਦਾ ਜਨਮ ਇੱਕ ਮਈ ਉੱਨੀ ਸੌ ਤੇਰਾਂ ਈਸਵੀ ਨੂੰ ਹੋਇਆ ਤੇ ਜਨਮ ਸਥਾਨ ਕੀ ਸੀ? ਰਾਵਲਪਿੰਡੀ, ਭਾਵ ਪਾਕਿਸਤਾਨ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਤਿੰਨੇ ਹੀ ਕੁਐਸਚਨ ਇੰਪੋਰਟੈਂਟ ਨੇ। ਜੀਵਨ ਕਾਲ ਉੱਨੀ ਸੌ ਤੇਰਾਂ ਤੋਂ ਉੱਨੀ ਸੌ ਤਿਹੱਤਰ ਈਸਵੀ ਕਈ ਵਾਰ ਪੁੱਛਿਆ ਜਾਂਦਾ ਹੈ ਔਰ ਨੇੜੇ ਦੇ ਜਿਵੇਂ ਉੱਨੀ ਸੌ ਤੇਰਾਂ ਤੋਂ ਬਹੱਤਰ, ਇਸ ਤਰ੍ਹਾਂ ਨੇੜੇ ਨੇੜੇ ਦੀਆਂ ਆਪਸ਼ਨਸ ਦਿੱਤੀਆਂ ਜਾਂਦੀਆਂ ਹਨ। Balraj Sahni ਦੇ ਪਿਤਾ ਜੀ ਦਾ ਨਾਂ ਸ਼੍ਰੀ ਹਰਬੰਸ ਲਾਲ ਤੇ Balraj Sahni ਦੀ ਮਾਤਾ ਜੀ ਦਾ ਨਾਂ ਸ਼੍ਰੀਮਤੀ ਲక్ష్ਮੀ ਦੇਵੀ। ਤੇ ਉਹਨਾਂ ਨੇ ਸਿੱਖਿਆ ਜੋ ਪ੍ਰਾਪਤ ਕੀਤੀ ਹੈ ਉਹ ਹੈ ਜੀ ਐਮ ਏ ਅੰਗਰੇਜ਼ੀ, ਉੱਨੀ ਸੌ ਚੌਂਤੀ 'ਚ ਲਾਹੌਰ ਤੋਂ ਉਹਨਾਂ ਨੇ ਐਮ ਏ ਅੰਗਰੇਜ਼ੀ ਜਿਹੜੀ ਹੈ ਪਾਸ ਕੀਤੀ ਸੀ। ਨੌਕਰੀ ਸ਼ਾਂਤੀ ਨਿਕੇਤਨ ਦੇ ਵਿੱਚ ਪ੍ਰੋਫੈਸਰ, ਬੀ ਬੀ ਸੀ ਵਿੱਚ ਅਨਾਉਂਸਰ ਤੇ ਫਿਲਮ ਅਦਾਕਾਰ। ਤੇ ਉਹਨਾਂ ਦੀ ਮੌਤ ਹੋਈ ਹੈ ਜੀ ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਈਸਵੀ ਨੂੰ। ਸਾਰੇ ਹੀ ਕੁਐਸਚਨ ਬੜੇ ਇੰਪੋਰਟੈਂਟ ਨੇ। ਉਹਨਾਂ ਦਾ ਜਨਮ, ਜਨਮ ਸਥਾਨ, ਜੀਵਨ, ਮਾਤਾ ਪਿਤਾ ਦੇ ਨਾਮ, ਉਹਨਾਂ ਨੇ ਕਿਹੜੀ ਨੌਕਰੀ ਕੀਤੀ ਤੇ ਉਹਨਾਂ ਦੀ ਮੌਤ ਦੀ ਤਰੀਕ। ਕੁਐਸਚਨ ਇੰਪੋਰਟੈਂਟ ਨੇ, ਨੋਟ ਕਰ ਲਓ। ਅੱਗੇ ਗੱਲ ਕਰਦੇ ਹਾਂ ਉਹਨਾਂ ਦੀਆਂ ਵਾਰਤਕ ਰਚਨਾਵਾਂ ਦੇ ਬਾਰੇ। ਸਭ ਤੋਂ ਪਹਿਲੀ ਉਹਨਾਂ ਦੀ ਸੀ ਰਚਨਾ ਮੇਰਾ ਰੂਸੀ ਸਫ਼ਰਨਾਮਾ ਉੱਨੀ ਸੌ ਬਾਹਠ 'ਚ, ਪਾਕਿਸਤਾਨੀ ਸਫ਼ਰਨਾਮਾ ਉੱਨੀ ਸੌ ਉਣੱਤਰ ਈਸਵੀ 'ਚ, ਕੀ ਇਹ ਸੱਚ ਹੈ ਬਾਪੂ ਉੱਨੀ ਸੌ ਚੁਹੱਤਰ ਈਸਵੀ 'ਚ, ਨਾਟਕ ਹੈ ਇੱਕ, ਭਾਵ ਉਹਨਾਂ ਦੇ ਮੌਤ ਤੋਂ ਬਾਅਦ ਪ੍ਰਕਾਸ਼ਿਤ ਕੀਤਾ ਗਿਆ। ਕਈ ਵਾਰ ਪੁੱਛ ਲੈਂਦੇ ਨੇ ਕਿ Balraj Sahni ਜਾਂ ਕਿਸੇ ਵੀ ਲੇਖਕ ਦਾ ਨਾਂ ਕਿ ਮੌਤ ਤੋਂ ਬਾਅਦ ਕਿਹੜੀ ਰਚਨਾ ਪ੍ਰਕਾਸ਼ਿਤ ਹੋਈ। ਕੀ ਇਹ ਇਹ ਸੱਚ ਹੈ ਬਾਪੂ ਉੱਨੀ ਸੌ ਚੁਹੱਤਰ 'ਚ, ਸਿਨੇਮਾ ਤੇ ਸਟੇਜ ਉੱਨੀ ਸੌ ਚੁਹੱਤਰ ਈਸਵੀ 'ਚ, ਇਹ ਵੀ ਉਹਨਾਂ ਦੀ ਮੌਤ ਤੋਂ ਬਾਅਦ ਪ੍ਰਕਾਸ਼ਿਤ ਹੋਈ ਹੈ ਜੀ। ਮੇਰੀ ਗੈਰ ਜਜ਼ਬਾਤੀ ਡਾਇਰੀ ਉੱਨੀ ਸੌ ਨੱਬੇ ਈਸਵੀ ਦੇ ਵਿੱਚ। ਸਿਨੇਮਾ ਤੇ ਸਟੇਜ, ਸਿਨੇਮਾ ਦੇ ਨਾਲ ਤੇ ਸਟੇਜ ਦੇ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਸੀ, ਬਹੁਤ ਜ਼ਿਆਦਾ ਲਗਾਓ ਸੀ, ਇਸ ਕਰਕੇ ਇਹ ਪੁਸਤਕ ਉਹਨਾਂ ਨੇ ਲਿਖੀ। ਇਹ ਪੁਸਤਕ ਉੱਨੀ ਸੌ ਚੁਹੱਤਰ ਈਸਵੀ 'ਚ ਉਹਨਾਂ ਦੀ ਮੌਤ ਤੋਂ ਬਾਅਦ ਪ੍ਰਕਾਸ਼ਿਤ ਕੀਤੀ ਗਈ। ਇਸੇ ਤਰ੍ਹਾਂ ਮੇਰੀ ਗੈਰ ਜਜ਼ਬਾਤੀ ਡਾਇਰੀ ਉੱਨੀ ਸੌ ਨੱਬੇ 'ਚ ਪ੍ਰਕਾਸ਼ਿਤ ਹੋਈ।
ਪੁਰਸਕਾਰ ਉੱਨੀ ਸੌ ਉਣਹੱਤਰ ਈਸਵੀ ਦੇ ਵਿੱਚ ਪਦਮ ਸ਼੍ਰੀ ਪੁਰਸਕਾਰ ਭਾਰਤ ਸਰਕਾਰ ਵੱਲੋਂ ਉਹਨਾਂ ਨੂੰ ਦਿੱਤਾ ਗਿਆ ਤੇ ਉੱਨੀ ਸੌ ਇਕਹੱਤਰ ਈਸਵੀ ਦੇ ਵਿੱਚ ਭਾਸ਼ਾ ਵਿਭਾਗ ਦੇ ਵੱਲੋਂ ਸ਼੍ਰੋਮਣੀ ਲੇਖਕ ਪੁਰਸਕਾਰ ਉਹਨਾਂ ਨੂੰ ਦਿੱਤਾ ਗਿਆ। ਕਿਹਨਾਂ ਨੂੰ? ਬਲਰਾਜ ਸਾਹਨੀ ਨੂੰ। ਭਾਵ ਪਦਮ ਸ਼੍ਰੀ ਪੁਰਸਕਾਰ ਉੱਨੀ ਸੌ ਉਣਹੱਤਰ ਈਸਵੀ ਵਿੱਚ ਬਲਰਾਜ ਸਾਹਨੀ ਨੂੰ ਦਿੱਤਾ ਗਿਆ ਸੀ। ਬੜਾ ਮਹੱਤਵਪੂਰਨ ਅਵਾਰਡ ਹੁੰਦਾ ਹੈ ਜੀ, ਪੁਰਸਕਾਰ ਹੁੰਦਾ ਹੈ। ਅੱਗੇ ਗੱਲ ਕਰੀਏ ਬਲਰਾਜ ਸਾਹਨੀ ਦੇ ਹੋਰ ਮਹੱਤਵਪੂਰਨ ਪ੍ਰਸ਼ਨਾਂ ਦੇ ਬਾਰੇ। ਬਲਰਾਜ ਸਾਹਨੀ ਦਾ ਜੀਵਨ ਕਾਲ ਉੱਨੀ ਸੌ ਤੇਰਾਂ ਸੌ ਉੱਨੀ ਸੌ ਤਿਹੱਤਰ। ਸੋ ਹੋਰ ਇੰਪੋਰਟੈਂਟ ਕੁਐਸਚਨ ਚੋਂ ਬਲਰਾਜ ਸਾਹਨੀ ਦੇ ਬਚਪਨ ਦਾ ਕੀ ਨਾਂ ਸੀ? ਯੁਧਿਸ਼ਠਰ। ਬੜਾ ਹੀ ਘੱਟ ਕਿਸੇ ਨੂੰ ਪਤਾ ਹੈ ਕਿ ਉਹਨਾਂ ਦੇ ਬਚਪਨ ਦਾ ਕੀ ਨਾਂ ਸੀ, ਪੁੱਛ ਲਿਆ ਜਾਂਦਾ ਹੈ ਕਈ ਵਾਰ, ਯੁਧਿਸ਼ਠਰ। ਬਲਰਾਜ ਸਾਹਨੀ ਤੀਜੇ ਪੜਾਅ ਦਾ ਵਾਰਤਕਾਰ ਸੀ। ਕਿਹੜੇ ਪੜਾਅ ਦਾ? ਤੀਜੇ ਪੜਾਅ ਦਾ ਵਾਰਤਕਾਰ ਸੀ। ਔਰ ਬਲਰਾਜ ਸਾਹਨੀ ਦਾ ਕਾਲ ਨਵੀਨ ਕਾਲ ਸੀ। ਪੜਾਅ ਪੁੱਛ ਲਏ ਜਾਂਦੇ ਹਨ ਕਿ ਉਹ ਕਿਹੜੇ ਪੜਾਅ ਦੇ ਨੇ, ਪਹਿਲੇ, ਦੂਜੇ, ਤੀਜੇ, ਚੌਥੇ, ਤਾਂ ਤੀਜੇ ਪੜਾਅ ਦੇ ਵਾਰਤਕਾਰ ਸਨ। ਇਸ ਤੋਂ ਇਲਾਵਾ ਉਹਨਾਂ ਦਾ ਸੰਬੰਧ ਕਿਸ ਕਾਲ ਨਾਲ ਸੀ? ਪੁਰਾਤਨ, ਨਵੀਨ ਜਾਂ ਮੱਧਕਾਲ? ਤਾਂ ਨਵੀਨ ਕਾਲ, ਆਧੁਨਿਕ ਕਾਲ ਦੇ ਨਾਲ ਉਹਨਾਂ ਦਾ ਸੰਬੰਧ ਸੀ। ਪਾਕਿਸਤਾਨੀ ਸਫ਼ਰਨਾਮਾ ਦੇ ਕਿੰਨੇ ਕਾਂਡ ਨੇ ਜੀ? ਪੰਦਰਾਂ, ਜੋ ਬਲਰਾਜ ਸਾਹਨੀ ਦੇ ਪੰਦਰਾਂ ਦਿਨਾਂ ਦੀ ਯਾਤਰਾ ਦਾ ਵਰਣਨ ਕਰਦੇ ਹਨ। ਬਲਰਾਜ ਸਾਹਨੀ ਦੇ ਮੇਰੇ ਪਾਕਿਸਤਾਨੀ ਸਫ਼ਰਨਾਮੇ ਦੇ ਪੰਦਰਾਂ ਕਾਂਡ ਹਨ ਜੋ ਬਲਰਾਜ ਸਾਹਨੀ ਦੇ ਪੰਦਰਾਂ ਦਿਨਾਂ ਦੀ ਯਾਤਰਾ ਦਾ ਵਰਣਨ ਕਰਦੇ ਹਨ। ਬਲਰਾਜ ਸਾਹਨੀ ਨੇ ਮਾਰਕਸਵਾਦ ਦਾ ਬੜੀ ਗੰਭੀਰਤਾ ਨਾਲ ਅਧਿਐਨ ਕੀਤਾ ਹੈ। ਮਾਰਕਸਵਾਦ ਜੋ ਦੋ ਧਿਰਾਂ ਦੀ ਟੱਕਰ, ਮਾਲਕ ਦੀ ਤੇ ਮਜ਼ਦੂਰ ਦੀ, ਜਿੱਥੇ ਮਜ਼ਦੂਰ ਦਾ ਸ਼ੋਸ਼ਣ ਹੁੰਦਾ ਹੈ, ਉਸ ਦਾ ਉਹਨਾਂ ਨੇ ਡੂੰਘਾਈ ਨਾਲ ਅਧਿਐਨ ਕੀਤਾ। ਉਸ ਦੀ ਪਹਿਲੀ ਪਤਨੀ ਦਾ ਕੀ ਨਾਂ ਸੀ? ਦਮਯੰਤੀ। ਤੇ ਉਸ ਦੇ ਮੌਤ ਤੋਂ ਬਾਅਦ ਉਹਨਾਂ ਨੇ ਦੂਸਰਾ ਵਿਆਹ ਕਰਾਇਆ ਤਾਂ ਉਹਨਾਂ ਦੀ ਦੂਸਰੀ ਪਤਨੀ ਦਾ ਨਾਂ ਸ਼੍ਰੀਮਤੀ ਸੰਤੋਸ਼ ਸੀ। ਪਹਿਲੀ ਦਾ ਨਾਂ ਸ਼੍ਰੀਮਤੀ ਦਮਯੰਤੀ, ਦੂਜੀ ਦਾ ਨਾਂ ਸ਼੍ਰੀਮਤੀ ਸੰਤੋਸ਼ ਸੀ। ਬਲਰਾਜ ਸਾਹਨੀ ਨੇ ਵਧੇਰੇ ਕਰਕੇ ਸੰਸਮਰਨ, ਸੰਸਮਰਨ ਪੜ੍ਹਿਆ ਜਾਏ, ਸੰਸਕਰਨ ਲਿਖ ਦਿੱਤਾ ਗਿਆ ਹੈ। ਸੰਸਮਰਨ ਮਤਲਬ ਯਾਦਾਂ ਲਿਖੇ ਹਨ। ਸੰਸਮਰਨ ਕੱਕੇ ਦੀ ਜਗ੍ਹਾ ਮੰਮਾ ਪੜ੍ਹਿਆ ਜਾਏ। ਸੰਸਮਰਨ ਮਨੁੱਖੀ ਸੰਵੇਦਨਾ, ਸਹਾਨੁਭੂਤੀ, ਸੁਹਿਰਦਤਾ ਤੇ ਭਾਵੁਕਤਾ ਦੇ ਨਾਲ ਭਰਪੂਰ ਹਨ। ਸੰਸਮਰਨ ਪੜ੍ਹਿਆ ਜਾਏ, ਇੱਕ ਵਾਰ ਫਿਰ ਕਹਿ ਰਹੀ ਹਾਂ, ਕੱਕੇ ਦੀ ਜਗ੍ਹਾ ਮੰਮਾ ਪੜ੍ਹਿਆ ਜਾਏ।
ਸੰਵੇਦਨਾ, ਮਨੁੱਖੀ ਸੰਵੇਦਨਾ, ਦਇਆ, ਇਹਨਾਂ ਦੇ ਨਾਲ ਭਰਪੂਰ ਸਨ। ਬਲਰਾਜ ਸਾਹਨੀ ਨੂੰ ਪੰਜਾਬੀ ਵਿੱਚ ਲਿਖਣ ਦੀ ਸਲਾਹ ਉੱਨੀ ਸੌ ਉਨਤਾਲੀ ਈਸਵੀ ਵਿੱਚ ਕਿਸ ਨੇ ਦਿੱਤੀ ਜੀ? ਰਵਿੰਦਰਨਾਥ ਟੈਗੋਰ ਨੇ ਦਿੱਤੀ। ਪਹਿਲਾਂ ਉਹ ਅੰਗਰੇਜ਼ੀ 'ਚ ਲਿਖਦੇ ਸਨ, ਬਾਅਦ 'ਚ ਉਹਨਾਂ ਨੂੰ ਪੰਜਾਬੀ 'ਚ ਲਿਖਣ ਦੀ ਸਲਾਹ ਰਵਿੰਦਰਨਾਥ ਟੈਗੋਰ ਨੇ ਦਿੱਤੀ। ਤੇ ਉਹਨਾਂ ਦੀ ਵਿਚਾਰਧਾਰਾ ਕਿਹੜੀ ਸੀ? ਪ੍ਰਗਤੀਸ਼ੀਲ। ਕਿਹੜੇ ਵਾਦ ਨਾਲ ਸੰਬੰਧਿਤ ਸਨ ਜੀ? ਮਾਰਕਸਵਾਦ ਨਾਲ। ਤਾਂ ਉਹਨਾਂ ਦੀ ਵਿਚਾਰਧਾਰਾ ਕਿਹੜੀ ਸੀ? ਪ੍ਰਗਤੀਸ਼ੀਲ। ਇੰਪੋਰਟੈਂਟ ਕੁਐਸਚਨ ਨੇ, ਨੋਟ ਕਰ ਲਓ। ਇਹ ਕੁਐਸਚਨ ਹਮੇਸ਼ਾ ਹੀ ਪੁੱਛੇ ਜਾਂਦੇ ਨੇ, ਮਾਸਟਰ ਕੈਡਰ ਵਿੱਚ ਕਈ ਵਾਰ ਇਹ ਪ੍ਰਸ਼ਨ ਪੁੱਛੇ ਗਏ ਨੇ। ਉਹਨਾਂ ਦੀਆਂ ਅੰਗਰੇਜ਼ੀ ਦੀਆਂ ਰਚਨਾਵਾਂ ਕਿਹੜੇ ਮੈਗਜ਼ੀਨ ਵਿੱਚ ਛਪਦੀਆਂ ਰਹੀਆਂ ਨੇ? ਰਾਵੀ ਮੈਗਜ਼ੀਨ ਵਿੱਚ ਛਪਦੀਆਂ ਰਹੀਆਂ ਹਨ। ਕਾਲ, ਵਾਦ ਤੇ ਵਿਚਾਰਧਾਰਾ, ਇਹ ਬੜੇ ਇੰਪੋਰਟੈਂਟ ਕੁਐਸਚਨ ਨੇ। ਇਹ ਲੇਖਕ, ਵਾਰਤਕਾਰ ਤੇ ਕਵੀਆਂ ਦੇ ਬਾਰੇ ਜ਼ਰੂਰ ਇਹ ਪ੍ਰਸ਼ਨ ਇੱਕ ਪੁੱਛਿਆ ਜਾਂਦਾ ਹੈ। ਆਪਣੀ ਫਿਲਮ, ਆਪਣੀ ਫਿਲਮੀ ਅਦਾਕਾਰੀ ਜਾਂ ਫਿਲਮੀ ਸਫ਼ਰ ਉਹਨਾਂ ਨੇ ਸ਼ੁਰੂ ਕੀਤਾ ਹੈ ਧਰਤੀ ਕੇ ਲਾਲ ਤੋਂ। ਇਹ ਉੱਨੀ ਸੌ ਪੰਤਾਲੀ ਵਿੱਚ ਰਿਲੀਜ਼ ਹੋਈ। ਇਸ ਫਿਲਮ ਦਾ ਵਿਸ਼ਾ ਕੀ ਸੀ? ਉੱਨੀ ਸੌ ਤਰਤਾਲੀ ਈਸਵੀ ਦੇ ਬੰਗਾਲ ਦੇ ਕਾਲ 'ਤੇ ਆਧਾਰਿਤ ਕਾਲ ਵਿੱਚ ਫਸੇ ਪਰਿਵਾਰ ਦੀ ਕਹਾਣੀ ਹੈ। ਭਾਵ ਉੱਨੀ ਸੌ ਤਰਤਾਲੀ 'ਚ ਬੰਗਾਲ 'ਚ ਇੱਕ ਅਕਾਲ ਪੈ ਗਿਆ ਸੀ। ਇਸ ਕਾਲ ਦੇ ਵਿੱਚ ਕੁਝ ਜਿਹੜੇ ਪਰਿਵਾਰ ਨੇ ਉਹ ਫਸ ਗਏ, ਉਹਨਾਂ ਦੇ ਨਾਲ ਸੰਬੰਧਿਤ ਇਹ ਫਿਲਮ ਉੱਨੀ ਸੌ ਪੰਤਾਲੀ ਵਿੱਚ ਰਿਲੀਜ਼ ਹੋਈ, ਧਰਤੀ ਕੇ ਲਾਲ। ਇੰਪੋਰਟੈਂਟ ਕੁਐਸਚਨ ਹੈ ਜੀ। ਬਲਰਾਜ ਸਾਹਨੀ ਦੀ ਆਖਰੀ ਫਿਲਮ ਸੀ ਗਰਮ ਹਵਾ, ਜਿਹੜੀ ਉੱਨੀ ਸੌ ਚੁਹੱਤਰ ਈਸਵੀ ਵਿੱਚ ਉਹਨਾਂ ਦੀ ਮੌਤ ਤੋਂ ਬਾਅਦ ਰਿਲੀਜ਼ ਹੋਈ। ਇੰਪੋਰਟੈਂਟ ਕੁਐਸਚਨ ਹੈ ਜੀ। ਪਹਿਲੀ ਫਿਲਮ ਧਰਤੀ ਕੇ ਲਾਲ ਔਰ ਆਖਰੀ ਫਿਲਮ ਗਰਮ ਹਵਾ, ਜਿਹੜੀ ਉਹਨਾਂ ਦੀ ਮੌਤ ਤੋਂ ਬਾਅਦ ਉੱਨੀ ਸੌ ਚੁਹੱਤਰ ਈਸਵੀ ਵਿੱਚ ਰਿਲੀਜ਼ ਹੋਈ। ਬੜਾ ਹੀ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਬਲਰਾਜ ਸਾਹਨੀ ਦੀਆਂ ਰਚਨਾਵਾਂ ਉੱਤੇ ਪੋਠੋਹਾਰੀ ਲਹਿੰਦੀ ਦਾ ਪ੍ਰਭਾਵ ਸੀ। ਸੂਖਮ ਵਿਅੰਗ ਦੀ ਸਹਿਜ ਵਿਧੀ ਬਲਰਾਜ ਸਾਹਨੀ ਦੀ ਵਾਰਤਕ ਸ਼ੈਲੀ ਦੀ ਖਾਸੀਅਤ ਹੈ। ਕੁਐਸਚਨ ਪੁੱਛਿਆ ਜਾਂਦਾ ਹੈ ਕਿਸੇ ਵੀ ਲੇਖਕ ਬਾਰੇ ਕਿ ਉਸ ਦੇ ਉੱਤੇ ਕਿਹੜੀ ਭਾਸ਼ਾ ਦਾ, ਉਸ ਦੀਆਂ ਰਚਨਾਵਾਂ 'ਤੇ ਕਿਹੜੀ ਭਾਸ਼ਾ ਦਾ ਪ੍ਰਭਾਵ ਸੀ, ਤਾਂ ਬਲਰਾਜ ਸਾਹਨੀ ਦੀਆਂ ਰਚਨਾਵਾਂ ਦੇ ਉੱਤੇ ਪੋਠੋਹਾਰੀ ਦਾ ਪ੍ਰਭਾਵ ਸੀ। ਪਾਕਿਸਤਾਨ ਦਾ ਇਲਾਕਾ ਹੈ ਜੀ ਪੋਠੋਹਾਰ, ਲਹਿੰਦੀ ਭਾਵ ਪਾਕਿਸਤਾਨੀ ਬੋਲੀ ਹੈ ਜੀ ਪੋਠੋਹਾਰੀ। ਬਲਰਾਜ ਸਾਹਨੀ ਨੇ ਹਕੀਕਤ ਸਾਹਿਤਿਕ ਮੈਗਜ਼ੀਨ ਸ਼ੁਰੂ ਕੀਤਾ। ਇੱਕ ਮੈਗਜ਼ੀਨ ਸ਼ੁਰੂ ਕੀਤਾ ਉਹਨਾਂ ਨੇ, ਸਾਹਿਤ ਨਾਲ ਸੰਬੰਧਿਤ ਸੀ, ਉਸ ਦਾ ਨਾਂ ਸੀ ਹਕੀਕਤ। ਬਲਰਾਜ ਸਾਹਨੀ ਨੇ, ਸ਼ ਕੱਟ ਦਿੱਤਾ ਜਾਏ, ਬਲਰਾਜ ਸਾਹਨੀ ਨੇ ਜੋ ਹੈ, ਬਲਰਾਜ ਸਾਹਨੀ ਨੇ ਮੰਡੇ ਮਾਰਨਿੰਗ ਸਪਤਾਹਿਕ ਅਖਬਾਰ ਆਪਣੀ ਪਤਨੀ ਦਮਯੰਤੀ ਨਾਲ ਮਿਲ ਕੇ ਸ਼ੁਰੂ ਕੀਤਾ। ਦਮਯੰਤੀ ਉਹਨਾਂ ਦੀ ਪਹਿਲੀ ਪਤਨੀ ਸੀ, ਤਾਂ ਉਸ ਦੇ ਨਾਲ ਮਿਲ ਕੇ ਉਹਨਾਂ ਨੇ ਮੰਡੇ ਮਾਰਨਿੰਗ ਸਪਤਾਹਿਕ ਅਖਬਾਰ ਜੋ ਹਫ਼ਤੇ ਬਾਅਦ ਨਿਕਲਦਾ ਹੈ, ਉਸ ਨੂੰ ਸ਼ੁਰੂ ਕੀਤਾ। ਤੇ ਬਲਰਾਜ ਸਾਹਨੀ ਦੀ ਵਾਰਤਕ ਦੇ ਵਿੱਚ ਸਾਦਗੀ ਹੈ, ਸਰਲਤਾ ਹੈ ਤੇ ਸੰਜਮਤਾ ਹੈ। ਇਹ ਉਹਨਾਂ ਦੀ ਵਾਰਤਕ ਸ਼ੈਲੀ ਦਾ, ਲਿਖਣ ਸ਼ੈਲੀ ਦਾ ਜੋ ਹੈ ਉਹ ਗੁਣ ਹੈ ਕਿ ਉਹ ਸਾਦੀ ਹੈ, ਸਰਲ ਹੈ ਤੇ ਸੰਜਮ ਨਾਲ ਭਰਪੂਰ ਹੈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਲਰਾਜ ਸਾਹਨੀ, ਜੋ ਕਿ ਈਟੀਟੀ ਪੇਪਰ ਇੱਕ ਉਨਾਹਠ ਚੁਰਾਨਵੇਂ ਸਟੂਡੈਂਟਸ ਦੇ ਲਈ ਖਾਸ ਤੌਰ ਤੇ ਤੇ ਮਾਸਟਰ ਕੈਡਰ ਦੇ ਵਿਦਿਆਰਥੀਆਂ ਦੇ ਲਈ ਇਹ ਮੇਰੀ ਵੀਡੀਓ ਸੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰੋ, ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, history, civics ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰੋ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਇਸ ਪੇਜ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।